ਗੀਤਾਂ ਦੀ ਮਸ਼ੀਨ Karan Aujla ਅੱਜ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਫਿਲਮ ਬੈਡ ਨਿਊਜ਼ ਦੇ ਗੀਤ ਤੋਬਾ ਤੋਬਾ ਦੇ ਨਾਲ ਲਾਈਮਲਾਈਟ ਦੇ ਵਿੱਚ ਆਏ Karan Aujla ਅੱਜ ਐਨੀ ਦਿਨੀ ਪ੍ਰਸਿੱਧੀ ਦੇ ਸਿਖਰ ਤੇ ਨੇ। ਨਵੀਂ ਦਿੱਲੀ ਦੇ ਵਿੱਚ Punjabi pop star singer Karan Aujla ਦੇ show It Was a Dream Tour ਦੀਆਂ ਟਿਕਟਾਂ 5 ਲੱਖ ਤੋਂ 15 ਲੱਖ ਰੁਪਏ ਦੇ ਵਿੱਚ ਵਿਕ ਰਹੀਆਂ ਨੇ। Karan Aujla the It Was All a Dream Tour 7 ਦਸੰਬਰ 2024 ਨੂੰ ਸ਼ੁਰੂ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਟੂਰ ਚੰਡੀਗੜ੍ਹ ਤੋਂ ਸ਼ੁਰੂ ਹੋਵੇਗਾ। ਇਸ ਤੋਂ ਬਾਅਦ ਇਹ 13 ਦਸੰਬਰ ਨੂੰ ਬੈਂਗਲੁਰੂ ਅਤੇ 15 ਦਸੰਬਰ ਨੂੰ ਨਵੀਂ ਦਿੱਲੀ ਦੇ ਵਿੱਚ ਹੋਣ ਜਾ ਰਿਹਾ ਹੈ। ਇਸ ਸ਼ੋਅ ਦਾ ਆਖਰੀ ਪੜਾਅ 21 ਦਸੰਬਰ ਨੂੰ ਮੁੰਬਈ ਦੇ ਵਿੱਚ ਹੋਵੇਗਾ। ਬੁੱਕ ਮਾਈ ਸ਼ੋਅ ਤੇ Karan Aujla ਦੇ ਕਨਸਰਟ ਦੀਆਂ ਟਿਕਟਾਂ ਤਿੰਨ ਸ਼੍ਰੇਣੀਆਂ ਦੇ ਵਿੱਚ ਬੁੱਕ ਕੀਤੀਆਂ ਜਾ ਰਹੀਆਂ ਨੇ। VVIP silver ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ ਹੈ 5 ਲੱਖ ਰੁਪਏ ਹੈ, ਜਦਕਿ VVIP gold ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ 10 ਲੱਖ ਰੁਪਏ ਹੈ। ਇਸ ਦੇ ਨਾਲ ਹੀ ਸਭ ਤੋਂ ਮਹਿੰਗੀ ਟਿਕਟ VVIP diamond ਦੀ ਹੈ, ਜਿਸ ਦੀ ਕੀਮਤ 15 ਲੱਖ ਰੁਪਏ ਹੈ। ਤੁਹਾਨੂੰ ਦੱਸ ਦਈਏ ਕਿ ਦਿਲਚਸਪ ਗੱਲ ਤਾਂ ਇਹ ਹੈ ਕਿ Karan Aujla ਦੇ ਸ਼ੋਅ ਦਾ ਸਥਾਨ ਅਜੇ ਤੱਕ ਤੈਅ ਹੀ ਨਹੀਂ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ Karan Aujla ਦੇ ਗੀਤਾਂ ਦਾ ਤਾਂ ਹਰ ਕੋਈ ਦੀਵਾਨਾ ਹੈ, ਉਹਨਾਂ ਦੀ ਗਾਇਕੀ ਨੂੰ ਹਰ ਕਿਸੇ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਗੀਤਾਂ ਦੀ ਮਸ਼ੀਨ Karan Aujla ਦੇ ਸ਼ੋਅ ਦੀਆਂ ਟਿਕਟਾਂ ਚਾਹੇ ਕਿੰਨੀਆਂ ਵੀ ਮਹਿੰਗੀਆਂ ਕਿਉਂ ਨਾ ਹੋਣ, ਪਰ ਇਸ ਸ਼ੋਅ ਦੀਆਂ ਟਿਕਟਾਂ ਧੜਾਧੜ ਵਿਕ ਰਹੀਆਂ ਨੇ ਅਤੇ ਸ਼ੋਅ ਵੀ ਉਹਨਾਂ ਦੇ ਸੋਲਡ ਆਊਟ ਹੁੰਦੇ ਨਜ਼ਰ ਆ ਰਹੇ ਨੇ। ਗੀਤਾਂ ਦੀ ਮਸ਼ੀਨ Karan Aujla ਅੱਜ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਫਿਲਮ ਬੈਡ ਨਿਊਜ਼ ਦੇ ਗੀਤ ਤੋਬਾ ਤੋਬਾ ਦੇ ਨਾਲ ਲਾਈਮਲਾਈਟ ਦੇ ਵਿੱਚ ਆਏ Karan Aujla ਅੱਜ ਐਨੀ ਦਿਨੀ ਪ੍ਰਸਿੱਧੀ ਦੇ ਸਿਖਰ ਤੇ ਨੇ। ਨਵੀਂ ਦਿੱਲੀ ਦੇ ਵਿੱਚ Punjabi pop star singer Karan Aujla ਦੇ show It Was a Dream Tour ਦੀਆਂ ਟਿਕਟਾਂ 5 ਲੱਖ ਤੋਂ 15 ਲੱਖ ਰੁਪਏ ਦੇ ਵਿੱਚ ਵਿਕ ਰਹੀਆਂ ਨੇ। Karan Aujla the It Was All a Dream Tour 7 ਦਸੰਬਰ 2024 ਨੂੰ ਸ਼ੁਰੂ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਟੂਰ ਚੰਡੀਗੜ੍ਹ ਤੋਂ ਸ਼ੁਰੂ ਹੋਵੇਗਾ। ਇਸ ਤੋਂ ਬਾਅਦ ਇਹ 13 ਦਸੰਬਰ ਨੂੰ ਬੈਂਗਲੁਰੂ ਅਤੇ 15 ਦਸੰਬਰ ਨੂੰ ਨਵੀਂ ਦਿੱਲੀ ਦੇ ਵਿੱਚ ਹੋਣ ਜਾ ਰਿਹਾ ਹੈ। ਇਸ ਸ਼ੋਅ ਦਾ ਆਖਰੀ ਪੜਾਅ 21 ਦਸੰਬਰ ਨੂੰ ਮੁੰਬਈ ਦੇ ਵਿੱਚ ਹੋਵੇਗਾ। ਬੁੱਕ ਮਾਈ ਸ਼ੋਅ ਤੇ Karan Aujla ਦੇ ਕਨਸਰਟ ਦੀਆਂ ਟਿਕਟਾਂ ਤਿੰਨ ਸ਼੍ਰੇਣੀਆਂ ਦੇ ਵਿੱਚ ਬੁੱਕ ਕੀਤੀਆਂ ਜਾ ਰਹੀਆਂ ਨੇ। VVIP silver ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ ਹੈ 5 ਲੱਖ ਰੁਪਏ ਹੈ, ਜਦਕਿ VVIP gold ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ 10 ਲੱਖ ਰੁਪਏ ਹੈ। ਇਸ ਦੇ ਨਾਲ ਹੀ ਸਭ ਤੋਂ ਮਹਿੰਗੀ ਟਿਕਟ VVIP diamond ਦੀ ਹੈ, ਜਿਸ ਦੀ ਕੀਮਤ 15 ਲੱਖ ਰੁਪਏ ਹੈ। ਤੁਹਾਨੂੰ ਦੱਸ ਦਈਏ ਕਿ ਦਿਲਚਸਪ ਗੱਲ ਤਾਂ ਇਹ ਹੈ ਕਿ Karan Aujla ਦੇ ਸ਼ੋਅ ਦਾ ਸਥਾਨ ਅਜੇ ਤੱਕ ਤੈਅ ਹੀ ਨਹੀਂ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ Karan Aujla ਦੇ ਗੀਤਾਂ ਦਾ ਤਾਂ ਹਰ ਕੋਈ ਦੀਵਾਨਾ ਹੈ, ਉਹਨਾਂ ਦੀ ਗਾਇਕੀ ਨੂੰ ਹਰ ਕਿਸੇ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਗੀਤਾਂ ਦੀ ਮਸ਼ੀਨ Karan Aujla ਦੇ ਸ਼ੋਅ ਦੀਆਂ ਟਿਕਟਾਂ ਚਾਹੇ ਕਿੰਨੀਆਂ ਵੀ ਮਹਿੰਗੀਆਂ ਕਿਉਂ ਨਾ ਹੋਣ, ਪਰ ਇਸ ਸ਼ੋਅ ਦੀਆਂ ਟਿਕਟਾਂ ਧੜਾਧੜ ਵਿਕ ਰਹੀਆਂ ਨੇ ਅਤੇ ਸ਼ੋਅ ਵੀ ਉਹਨਾਂ ਦੇ ਸੋਲਡ ਆਊਟ ਹੁੰਦੇ ਨਜ਼ਰ ਆ ਰਹੇ ਨੇ। ਗੀਤਾਂ ਦੀ ਮਸ਼ੀਨ Karan Aujla ਅੱਜ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਫਿਲਮ ਬੈਡ ਨਿਊਜ਼ ਦੇ ਗੀਤ ਤੋਬਾ ਤੋਬਾ ਦੇ ਨਾਲ ਲਾਈਮਲਾਈਟ ਦੇ ਵਿੱਚ ਆਏ Karan Aujla ਅੱਜ ਐਨੀ ਦਿਨੀ ਪ੍ਰਸਿੱਧੀ ਦੇ ਸਿਖਰ ਤੇ ਨੇ। ਨਵੀਂ ਦਿੱਲੀ ਦੇ ਵਿੱਚ Punjabi pop star singer Karan Aujla ਦੇ show It Was a Dream Tour ਦੀਆਂ ਟਿਕਟਾਂ 5 ਲੱਖ ਤੋਂ 15 ਲੱਖ ਰੁਪਏ ਦੇ ਵਿੱਚ ਵਿਕ ਰਹੀਆਂ ਨੇ। Karan Aujla the It Was All a Dream Tour 7 ਦਸੰਬਰ 2024 ਨੂੰ ਸ਼ੁਰੂ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਟੂਰ ਚੰਡੀਗੜ੍ਹ ਤੋਂ ਸ਼ੁਰੂ ਹੋਵੇਗਾ। ਇਸ ਤੋਂ ਬਾਅਦ ਇਹ 13 ਦਸੰਬਰ ਨੂੰ ਬੈਂਗਲੁਰੂ ਅਤੇ 15 ਦਸੰਬਰ ਨੂੰ ਨਵੀਂ ਦਿੱਲੀ ਦੇ ਵਿੱਚ ਹੋਣ ਜਾ ਰਿਹਾ ਹੈ। ਇਸ ਸ਼ੋਅ ਦਾ ਆਖਰੀ ਪੜਾਅ 21 ਦਸੰਬਰ ਨੂੰ ਮੁੰਬਈ ਦੇ ਵਿੱਚ ਹੋਵੇਗਾ। ਬੁੱਕ ਮਾਈ ਸ਼ੋਅ ਤੇ Karan Aujla ਦੇ ਕਨਸਰਟ ਦੀਆਂ ਟਿਕਟਾਂ ਤਿੰਨ ਸ਼੍ਰੇਣੀਆਂ ਦੇ ਵਿੱਚ ਬੁੱਕ ਕੀਤੀਆਂ ਜਾ ਰਹੀਆਂ ਨੇ। VVIP silver ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ ਹੈ 5 ਲੱਖ ਰੁਪਏ ਹੈ, ਜਦਕਿ VVIP gold ਸ਼੍ਰੇਣੀ ਦੀਆਂ ਟਿਕਟਾਂ ਦੀ ਕੀਮਤ 10 ਲੱਖ ਰੁਪਏ ਹੈ। ਇਸ ਦੇ ਨਾਲ ਹੀ ਸਭ ਤੋਂ ਮਹਿੰਗੀ ਟਿਕਟ VVIP diamond ਦੀ ਹੈ, ਜਿਸ ਦੀ ਕੀਮਤ 15 ਲੱਖ ਰੁਪਏ ਹੈ। ਤੁਹਾਨੂੰ ਦੱਸ ਦਈਏ ਕਿ ਦਿਲਚਸਪ ਗੱਲ ਤਾਂ ਇਹ ਹੈ ਕਿ Karan Aujla ਦੇ ਸ਼ੋਅ ਦਾ ਸਥਾਨ ਅਜੇ ਤੱਕ ਤੈਅ ਹੀ ਨਹੀਂ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ Karan Aujla ਦੇ ਗੀਤਾਂ ਦਾ ਤਾਂ ਹਰ ਕੋਈ ਦੀਵਾਨਾ ਹੈ। ਉਹਨਾਂ ਦੀ ਗਾਇਕੀ ਨੂੰ ਹਰ ਕਿਸੇ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਗੀਤਾਂ ਦੀ ਮਸ਼ੀਨ Karan Aujla ਦੇ ਸ਼ੋਅ ਦੀਆਂ ਟਿਕਟਾਂ ਚਾਹੇ ਕਿੰਨੀਆਂ ਵੀ ਮਹਿੰਗੀਆਂ ਕਿਉਂ ਨਾ ਹੋਣ, ਪਰ ਇਸ ਸ਼ੋਅ ਦੀਆਂ ਟਿਕਟਾਂ ਧੜਾਧੜ ਵਿਕ ਰਹੀਆਂ ਨੇ ਅਤੇ ਸ਼ੋਅ ਵੀ ਉਹਨਾਂ ਦੇ ਸੋਲਡ ਆਊਟ ਹੁੰਦੇ ਨਜ਼ਰ ਆ ਰਹੇ ਨੇ।